ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ।
ਠੀਕ ਹੈ। ਤਹਿਸੀਲ ਬਾਈ?
ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ ਕਿਹੜਾ ਹੈਗਾ?
ਕਿਵੇਂ?
ਨੇੜੇ ਪਿੰਡ ਬਾਈ?
ਨੇੜੇ ਆਪਣਾ ਨਥਾਣਾ ਰੋਡ ਆ, ਭਗਤਾ ਨਥਾਣਾ।
ਭਗਤਾ ਭਾਈ ਕਾ। ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
95012 ਜੀ, 44031।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਪੰਜਵੇਂ, ਚੌਥੇ ਪੰਜਵੇਂ ਸੂਏ ਜੀ।
ਚੌਥਾ ਜਾਂ ਪੰਜਵਾਂ। ਠੀਕ ਆ ਬਾਈ, ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਇਹ ਪੰਜ ਚਾਰ ਹੀ ਲੈਂਦੀ ਹੈ ਜੀ, ਮੰਨ ਕੇ ਚਲੋ ਊਂ ਦਿਨ ਪੂਰੇ ਆ ਤੇ ਪੰਜ ਚਾਰ ਲੈ ਜਾਂਦੀ ਆ ਉੱਤੇ।
ਪੰਜ ਚਾਰ ਲੈਣ। ਠੀਕ ਆ ਬਾਈ, ਕਿੰਨਾ ਕੁ ਦੁੱਧ ਚੋਇਆ ਬਾਈ ਇਹਦਾ?
ਦੁੱਧ ਇਹਦਾ 22 ਲੀਟਰ ਜੀ।
22 ਲੀਟਰ।
ਹਾਂ ਹਾਂ, ਘਰ ਦੀ ਮੱਝ ਆ ਜੀ, ਆਪਣੇ ਕੋਲ ਤਾਂ ਕਾਫੀ ਟਾਈਮ ਹੋ ਗਿਆ।
ਆਪਣੇ ਘਰ ਦੀ ਹੀ ਆ ਹਨਾ? ਠੀਕ ਆ ਬਾਈ। ਠੀਕ ਆ ਬਾਈ, 22 ਲੀਟਰ ਦੁੱਧ ਬਾਈ ਨੇ ਆਪਦੇ ਘਰੇ ਚੋਇਆ, ਬਾਈ ਦੇ ਘਰ ਦੀ ਮੱਝ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਚੰਗੀ ਆ, ਦੁੱਧ ਵਾਲਾ ਪੀਸ ਆ, ਕੱਦ ਚੰਗਾ, ਪਤਲੀ ਚਮੜੀ ਦੀ ਆ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਦੀ ਜਮਾ ਵਧੀਆ ਜੀ, ਜਮਾ ਜਮਾ ਠੰਡੀ।
ਠੰਡੀ ਠੁੰਡੀ ਫੁੱਲ ਆ ਬਾਈ? ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਸਿੰਗ ਚੰਗਾ, ਕੱਦ ਠੀਕ ਆ ਬਾਈ। ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ ਦੀ ਆ, ਸਿੰਗ ਸੁੰਗ ਬਹੁਤ ਚੰਗਾ। ਪਰੇ ਨੂੰ ਹੀ ਲੈ ਜਾਓ। ਬਾਕੀ ਤੋਰਾ ਚੈੱਕ ਕਰਵਾਉਂਦੇ ਆ। ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ। ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਲੇਵੇ ਦੀ ਕੁਆਲਿਟੀ ਦੇਖੋ, ਬਹੁਤ ਸੋਹਣਾ ਅਡਰ ਤਿਆਰ ਕਰਦੇ ਆ। ਲੇਵਾ ਦੇਖੋ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗਾਵਾਂ ਨਾਲ ਦਾ ਕਰਮ ਵਾਲੀ ਨੂੰ ਲੇਵਾ ਲੱਗਿਆ। ਬਸ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਨੇੜੇ ਜਾ ਕੇ ਜਿਹੜਾ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਲੈ ਬਾਈ, ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ ਗਾ। ਰੋਕ ਲਾ ਬਾਈ। ਲੈ ਬਾਈ, ਤੋਰਾ ਤੂਰਾ ਕਰਮ ਵਾਲੀ ਦਾ ਇੱਕ ਨੰਬਰ। ਮੁੱਲ ਵੀਰੇ ਫੋਨ ਤੇ ਹੋ ਜਾਊਗਾ?
ਹਾਂਜੀ, ਮੁੱਲ ਫੋਨ ਤੇ।
ਠੀਕ ਆ, ਜਾਇਜ਼ ਹੀ ਹੋਊਗਾ ਵੀਰੇ?
ਜਾਇਜ਼ ਜੀ।
ਠੀਕ ਆ, ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਵਾਕਈ ਚੰਗੇ ਦੁੱਧ ਵਾਲੀ ਆ। ਜਿਹੜੇ ਹਿਸਾਬ ਨਾਲ ਬਰੀਕੀਆਂ ਨਾ ਮੱਝ ਦੇ ਵਿੱਚ, ਉਹ ਚੈੱਕ ਕਰ ਲਓ ਬਈ। ਪਤਲੀ ਚਮੜੀ ਦੀ ਆ, ਦੁੱਧ ਵਾਲਾ ਪੀਸ ਆ, ਘਰੂ ਮੱਝ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ। ਬਾਈ ਮਾੜੀ ਪਰੇ ਨੂੰ ਲੈ ਜਾ ਹਲਾਂ ਕੰਨੀ।